ਸਾਡਾ ਗੁਰਲਾਲ ਐਮਐਲਏ ਆ, ਉਸਨੇ ਕਿਹਾ ਸੀ ਉਹ ਫਾਈਲ ਖੋਹ ਕੇ ਮੇਰੇ ਕੋਲ ਲਿਆ। ਕਹਿੰਦਾ ਮੈਂ ਤਾਂ ਗੁਰਲਾਲ ਨੂੰ ਫਾਈਲ ਦੇ ਦਿੱਤੀ। ਮੈਂ ਤੂੰ ਫਾਈਲ ਦੇ ਦੇ, ਚੰਗਾ ਰਹੇਗਾ ਤੇ ਮੈਨੂੰ ਫੋਨ ਤੇ ਕਿ ਇੱਥੇ ਦਸ ਬੰਦੇ ਸੁਣ ਰਹੇ ਸੀ।
ਫੋਨ ਤੇ ਕਿਹਾ ਜੀ?
ਅਹ ਗਾਂਧੀ ਸ਼ਰੇਆਮ ਉਹਦੀ ਫਾਈਲ ਖੋਹ ਕੇ ਲਿਆ, ਝਾੜੂ ਦਾ ਕੈਂਡੀਡੇਟ।
ਜੀ।
ਮੈਂ ਇੱਥੇ ਬਹਿ ਕੇ ਉਹਨੂੰ ਫੋਨ ਕਰਿਆ, ਮੈਂ ਗਾਂਧੀ ਤੈਨੂੰ ਸ਼ਰਮ ਹੈ, ਤੂੰ ਕੁੜੀਆਂ ਨੂੰ ਹੱਥੋਂ ਪਾਈ ਕਰਕੇ ਗਿਆ, ਲੇਡੀ ਗੱਲ ਧੱਕਾ ਕਰ ਰਿਹਾ।
ਰਿਕਾਰਡਿੰਗ ਵੀ ਸ਼ਾਇਦ ਮੇਰੇ ਕੋਲ ਹੋਵੇ ਉਹਦੀ ਮੇਰੇ ਫੋਨ 'ਚ ਹੁੰਦੇ ਹੋਈ ਹੋਊਗੀ ਰਿਕਾਰਡਿੰਗ, ਜੋ ਬੋਲਿਆ ਉਹ।
ਜੀ। ਜੀ।
ਤੇ ਮੈਂ ਜੇ ਲੋੜ ਪਈ ਤਾਂ ਉਹ ਵੀ ਕੱਢ ਕੇ ਦੇ ਦੂੰਗਾ।
ਨਾ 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 ਨਾ, ਕੋਈ ਨਹੀਂ ਹਟੂਗਾ ਇੱਥੋਂ, ਇੱਥੋਂ ਕੋਈ ਨਹੀਂ। ਕੀ ਕੀ ਮਤਲਬ ਹੈ? ਉਹ ਅੰਦਰ ਕੀ ਕਰਦੇ ਵੈਪਨ ਲੈ ਕੇ?
ਉਹ ਜਿਹੜਾ ਭਰਾ ਉਹਦਾ, ਪ੍ਰਦੀਪ ਦਾ ਭਰਾ।
ਨਾ ਕੋਈ ਨਹੀਂ, ਕੋਈ ਨਹੀਂ, ਨਾ ਨਾ, ਕੋਈ ਨਹੀਂ ਹਿੱਲੂਗਾ। ਖੜੇ ਰਹੋ ਇੱਥੇ, ਕੋਈ ਨਹੀਂ ਹਿੱਲੂ। ਫਿਰ ਆਪਾਂ ਲੜੀ ਜਾਵਾਂਗੇ। ਨਾ ਲੜੀ ਜਾਈਏ, ਕੋਈ ਗੱਲ ਨਹੀਂ। ਸਾਡੇ ਬੰਦਿਆਂ ਦੀ ਪੱਗਾਂ ਲਾਤੀਆਂ, ਕੋਈ ਕਮਾਲ ਕਰੀ ਬਾਹਰ ਚੱਲੋ, ਕਮਾਲ ਹੋ ਗਈ ਤੁਹਾਡੀ।
ਅੰਦਰੋਂ ਕਾਗਜ਼ ਜਮ੍ਹਾਂ ਕਰਾਉਂਦਿਆਂ ਦੀਆਂ ਪੱਗਾਂ ਨਾ ਲਿਆਇਓ।
ਨਾ ਨਾ, ਕੋਈ ਨਹੀਂ ਜਾ ਰਿਹਾ, ਬੈਠੇ ਰਹੋ ਯਾਰ, ਜਵਾਬ ਹੀ ਨਾ ਦਿਓ ਇਹਨਾਂ ਦਾ, ਆਪਸ ਚ ਗੱਲਾਂ ਕਰੀ ਚੱਲੋ। ਕੋਈ ਨੀ। ਇਹਨਾਂ ਦੀ ਗੱਲ ਕਿਸੇ ਨੇ ਨਹੀਂ ਸੁਣਨੀ, ਇਹ ਤੇ ਪਹਿਲਾਂ ਹੀ ਮਾਮਾ ਡੀਐਸਪੀ ਸਾਡਾ।
ਲੜਾਉਂਦੇ ਵੀ ਹੋਈ ਨਹੀਂ, ਹੋਰ ਕੌਣ ਨਹੀਂ ਲੜਾਉਂਦੇ ਵੀ
ਤੁਸੀਂ ਸ਼ਾਂਤੀ ਨਾਲ ਆਪ- ਆਪਣਾ ਰਹੋ। ਮੇਰੀ ਗੱਲ ਸੁਣੋ, ਇੱਕ ਤਾਂ ਨਸ਼ਾ ਵਿਕਵਾਵੇ ਡੀਐਸਪੀ ਤੇ ਸਾਨੂੰ ਅਕਲ ਦੇਵੇ। ਨ- ਕਿਸੇ ਪੁੱਤ ਤੇ ਨਹੀਂ ਮਾਰਦੇ ਨਸ਼ੇ ਨਾਲ, ਕਿਸੇ ਦੇ ਪੁੱਤ ਤੇ ਨਹੀਂ ਮਾਰਦੇ ਨਸ਼ੇ ਨਾਲ, ਕਿਸੇ ਦੇ ਪੁੱਤ ਤੇ ਨਹੀਂ ਮਾਰਦੇ।
ਪੱਗਾਂ ਲੈਣੀਆਂ ਸ਼ੁਰੂ ਹੋ ਗਈਆਂ। ਤੁਸੀਂ ਪਹਿਲਾਂ ਸਾਨੂੰ
ਨਾ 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 ਨਾ, ਕੋਈ ਨਹੀਂ, ਪਾਸੇ ਜਾਓ, ਕੋਈ ਨਹੀਂ, ਕੋਈ ਨਹੀਂ, ਖੜੇ ਰਹੋ।
ਸਾਨੂੰ ਇਹ ਲੱਗਦਾ ਕਿ ਭਗਵੰਤ ਸਿੰਘ ਮਾਨ ਨੇ ਖੇਡਾਂ ਵਤਨ ਪੰਜਾਬ ਦੀਆਂ ਇਸ ਕਰਕੇ ਨਹੀਂ ਕਰਵਾਈਆਂ ਕਿਉਂਕਿ ਜੇਕਰ ਉਹ ਖੇਡਾਂ ਕਰਵਾ ਲੈਂਦੇ ਤਾਂ ਸਾਰੇ ਦੇ ਸਾਰੇ ਮੈਡਲ ਆਮ ਆਦਮੀ ਪਾਰਟੀ ਵਾਲਿਆਂ ਨੇ ਜਿੱਤ ਜਾਣੇ ਸੀ। ਕਿਉਂ? ਕਿਉਂਕਿ ਤੁਸੀਂ ਕੱਲ ਦੀ ਆ ਵੀਡੀਓ ਦੇਖ ਹੀ ਰਹੇ ਹੋ, ਜਿਹਦੇ ਵਿੱਚ ਇੱਕ ਆਮ ਆਦਮੀ ਪਾਰਟੀ ਦਾ ਹੀ ਬੰਦਾ ਇੱਕ ਬੀਬੀ ਤੋਂ ਕਾਗਜ਼ ਖੋਹ ਕੇ ਭੱਜ ਜਾਂਦਾ ਹੈ ਤੇ ਉਸ ਤੋਂ ਬਾਅਦ ਡਾਹ ਨਹੀਂ ਦਿੰਦਾ। ਬਥੇਰੇ ਪੱਤਰਕਾਰ ਵੀ ਜਾਂਦੇ, ਉਹਦੀ ਤਸਵੀਰ, ਉਹਦੀ ਸ਼ਕਲ ਵੀ ਦਿਖਾ ਦਿੰਦੇ ਆ। ਤਾਂ ਇਹ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਵਾਲੇ ਕੱਲ ਕਾਗਜ਼ ਖੋਹ ਖੋਹ ਭੱਜਦੇ ਸੀ, ਤਾਂ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਰੇਸਾਂ ਵਿੱਚ ਸਾਰੇ ਮੈਡਲ ਇਹਨਾਂ ਨੇ ਜਿੱਤ ਜਾਣੇ।
ਇਹ ਸਾਨੂੰ ਮਖੌਲ ਕਰਦੇ ਆ।
ਪਟਿਆਲਾ ਨਗਰ ਨਿਗਮ ਦੇ ਮੇਅਰ ਕੁੰਦਨ ਗੋਗੀਆ ਦਾ ਐਲਾਨ, ਸਨੌਰੀ ਅੱਡੇ ਦੇ ਕੋਲ ਬਣੇ ਕੂੜੇ ਦੇ ਢੇਰ ਨੂੰ ਜਲਦ ਕੀਤਾ ਜਾਵੇਗਾ ਖਤਮ। ਹੁਣ ਪਟਿਆਲਵੀਆਂ ਨੂੰ ਕੂੜੇ ਦੀ ਬਦਬੂ ਤੋਂ ਮਿਲੇਗੀ ਰਾਹਤ। ਕੂੜੇ ਦੇ ਡੰਪ ਦੀ ਸਫਾਈ ਕਰਕੇ ਚਾਰ ਕਰੋੜ ਦੀ ਲਾਗਤ ਦੇ ਨਾਲ ਬਣਾਈ ਜਾਵੇਗੀ ਗ੍ਰੀਨ ਬੈਲਟ। ਮੇਅਰ ਨੇ ਮੌਕੇ ਤੇ ਜਾਇਜ਼ਾ ਲੈ ਕੇ ਸੀਨੀਅਰ ਅਧਿਕਾਰੀਆਂ ਨੂੰ ਦਿੱਤੇ ਕੰਮ ਤੇਜ਼ ਕਰਨ ਦੇ ਹੁਕਮ ਅਤੇ ਕੂੜੇ ਦੇ ਡੰਪ ਦੇ ਆਸ-ਪਾਸ ਦੇ ਇਲਾਕੇ ਦਾ ਕੀਤਾ ਜਾਵੇਗਾ ਸੁੰਦਰੀਕਰਨ।